ਲਓ ਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਸਾਡਾ ਡਿੱਗ ਪਿਆ ਸੀਗਾ ਜੀ ਨਿੰਮ ਤੇ ਇੱਕ ਡਿੱਗ ਪਈ ਸੀ ਬਰਕੈਣ।
ਹਨਾ ਬਈ।
ਨੁਕਸਾਨ ਹੋ ਗਿਆ ਬਹੁਤ।
ਨੀਂਹ ਨੂੰ ਲਾਉਣ ਦੇ ਘੰਟਾ।
ਇੱਕ ਨਿੰਮ ਸੀਗਾ ਛਾਂ ਵਾਲਾ, ਉਹ ਵੀ ਵੱਢਿਆ, ਡਿੱਗ ਪਿਆ।
ਹੱਥ ਨੇ ਹਨਾ ਕੰਮ ਜਿਹੇ ਵਾਲਾ ਹਨਾ। ਹੁੰਦਾ ਨਹੀਂ ਕੰਮ ਜਿਹੇ ਵਾਲਾ ਹਨਾ।
ਕਿਉਂ ਓਏ,
ਹੱਥ ਨੂੰ
ਹੋਇਆ ਨਹੀਂ ਸੱਟ ਵਾਲੇ?
ਉੱਥੇ ਤੈਨੂੰ ਪੁੱਛ ਲਿਆ ਉਤਨੇ।
ਅੱਗ ਪੁੱਗੇ ਵੱਧ ਲਾ ਜਾਂਦਾ ਇਹ। ਹੁਣ ਉਹ ਡਾਹਣੀ ਲੱਗ ਗਏ ਬਈ। ਉਹ ਹਨਾ।
ਹਾਂ, ਉਹ ਲਾ ਹੁਣ।
ਯਾਰ ਦੋ ਟਰਾਲੀਆਂ ਜਾਊ ਮੁੰਡੇ, ਹੁਣ ਇੱਕ ਤਾਂ ਹੀ ਜਾਂਦਾ ਹੈ।
ਇੱਕ ਹਾਂ ਦੋ ਚ ਬਾਈ, ਦੋ ਚ ਇੱਕ ਚ ਤਾਂ ਪਤਲੇ ਜਾਣਗੇ ਠੰਡ ਲੱਭਣਾ
ਹੋਰ ਯਾਰ ਟਰਾਲੀਆਂ ਲਾ ਕੇ ਉਹ ਲਿਆਵਾਂਗੇ।
ਕੱਲ ਨੂੰ ਆਪਾਂ ਟਰਾਲੀਆਂ ਦੀਆਂ ਜਾਲੀਆਂ ਲਾ ਦਾਂਗੇ।
ਇੱਕ ਨਿੰਮ ਸੀ ਛਾਂ ਵਾਲਾ ਭੈਣ ਦਾ, ਉਹ ਵੀ ਡਿੱਗ ਪਿਆ।
ਉਹ ਵੀ ਲੱਗ
ਇੱਕ ਉਹ ਡਿੱਗ ਪਈ ਵਿਚਾਰੀ।
ਉਹ ਉੱਥੋਂ ਵੱਢ ਫਿਰ ਇਹਨੂੰ ਜਮਨ।
ਆਇਆ ਬਾਬੇ ਪਹਿਲਾਂ ਇਹਨੂੰ ਸਾਈਡ ਵਾਲੇ ਨੂੰ ਤੇ ਨੰਗਾ ਹੋਊਗਾ ਆਪਣਾ ਹਨਾ। ਇੱਥੇ
ਝੋਨਾ ਲਾਉਣ ਵਾਲੇ ਹੋਣਗੇ ਤੰਗ ਵਿਚਾਰੇ ਹਨਾ ਓਏ।
ਹਾਂ ਬਈ,
ਉਹ ਬਹਿ ਦੇ ਝੋਨਾ ਲਾਉਣ ਵਾਲੇ।
ਵਿਚਾਰੇ ਦਾ ਕਿਤੇ ਹੋਰ ਬਹਿ ਜਾਣਗੇ, ਉੱਤੇ ਬਹਿ ਜਾਣਗੇ।
ਹੋਰ
ਵਿਚਾਰੇ ਦਾ ਉੱਧਰ ਬਹਿ ਜਾਣਗੇ Happy. ਤੇ ਆਪਾਂ ਇੱਥੋਂ ਵੜਦੇ ਯਾਰ ਲੋਟ ਨਹੀਂ ਸੀਗਾ।
ਇਹਨੂੰ ਉਹ ਉੱਥੋਂ ਵੱਢਿਆ ਜਾਊਗਾ।
ਆਹ ਮੈਂ ਕਹਿੰਦਾ ਸੀ ਪਤਲਾ ਜਿਹਾ ਨਾਲ ਹੀ ਰਹਿਣ ਕਰਕੇ ਇੱਥੋਂ ਬੈਠਾ ਨਹੀਂ ਜਾਂਦਾ ਇੱਥੇ।
ਆ ਇੱਕ ਹੋ ਖੜੀ ਆ ਡੇਕ ਆਪਣੀ।
ਇਹ ਲੰਮਾ ਜਗਾੜਾ ਬਾਈ, ਉਹ ਨਾਲ ਲੱਗਾ ਆਪਾਂ ਇਹ ਤਾਂ ਵੱਢਿਆ ਸੀਗਾ ਉਹ ਬਾਈ, ਥੋੜਾ ਕੁ ਨਾਲ ਲੱਗਾ। ਛੱਡ ਦੇ ਜੇ ਪਹਿਲਾਂ ਆਹ ਵੱਢਿਆ ਜਾਵੇ ਜਾਂ ਆਹ ਵੱਢਿਆ ਜਾਵੇ, ਇੱਕ ਵੱਢਿਆ ਜਾਵੇ ਬਾਈ ਫੇਰ ਲੋਟ ਆ। ਜਾਂ ਛੱਡ ਦੇ ਬਾਈ, ਇੱਥੇ ਹੀ ਆਊਗਾ ਸ਼ਾਇਦ ਆਹ ਇੱਥੋਂ।
ਆ ਬਣੀ ਆ ਵੱਢੀ ਤਾਂ ਪਈ ਆ ਰਹੀ ਨਾਲ।
ਹਾਂ ਵੱਢੀ ਤਾਂ ਸੀਗੀ ਆਰੀ ਚੱਕਣ ਲੱਗ।
ਉਹ ਅੱਜ ਮੈਂ ਟਟੀਰੀ ਦੀ ਨਹੀਂ ਪਾਈ ਸੀ ਵੀਡੀਓ ਹੀ, ਮੈਂ ਤਾਂ ਅੱਜ ਦੇਖੇ ਭੈਣ ਚੋਦ ਕੱਲੇ ਅੰਡੇ ਦੋ ਰਹਿ ਗਏ, ਚਾਰ ਸੀ ਭਰਾਵਾ, ਤੇ ਨਾ ਟਟੀਰੀ ਜੀ ਉੱਥੇ ਯਾਰ। ਵਿਚਾਰੋ ਹਨੇਰੀ ਨੇ, ਹਨੇਰੀ ਦਾ ਕਰਕੇ ਉੱਡ ਉੱਡ ਗਏ ਹਨਾ ਉਹ।
ਮੜਾ ਦੱਬ ਲਾ ਬਾਈ ਇਹਨੂੰ,
ਇੱਧਰ ਹੀ ਬਹਿ ਜਾ।
ਇੱਥੇ ਹੀ ਬਹਿ ਜਾ ਸੀ ਜਮਾ।
ਭੰਨ ਜਾਨਵਰ ਖਾ ਗਿਆ ਕੋਈ ਉਹਨਾਂ ਨੂੰ।
ਹੈਂ ਆਈਂ ਤਾਂ ਆਪਣਾ ਇੱਥੇ ਹੀ
ਦੱਬ ਲਾ ਹੋਰ।
ਹਨਾ ਤੇ ਬਾਬਾ ਯਾਰ ਹਨਾ ਆਹ ਹਨਾ
ਬੜਾ ਇੱਥੋਂ ਨੱਪਣ ਦੇ
ਝਾੜਾ ਮਾਰ Happy ਦੇ ਯਾਰ।
ਫੇਰ ਦਿੰਨੇ
ਇੱਥੇ, ਬਾ ਠੀਕ ਆ। ਆਹ ਕਹਾੜੀ ਨਹੀਂ ਵੱਢੀ ਜਾਂਦੀ, ਚੱਲ ਦੇ ਲਾ ਚੱਲਦੀ ਤੂੰ।
ਇਹਨੂੰ ਤਾਂ ਫੇਰ ਤਾਂ ਸੀ ਚਾਰ ਫੇਰ ਲਾ ਦਿੰਦੇ। ਆਹੀ ਲੱਗਾ ਹੋਇਆ ਭਾਂਦਾ ਦੇਖੀ Happy. ਆਹ ਮਾੜਾ ਹੀ ਰਹਿੰਦਾ ਸੀ ਇੱਥੋਂ ਇੰਨਾ ਕੁ ਥੱਲੇ ਵੀ ਵੱਟਿਆ ਸੀਗਾ ਇਹ ਤੋਂ ਵੀ
ਕਮਾਤੀ ਸੀ ਹੋਰ। ਇਹਦਾ ਸੱਟ ਮਰਵਾਉਣੀ ਅੱਜ ਨਿੰਮ ਨੇ, ਗੱਲ ਨਹੀਂ ਬਾਤ ਨਹੀਂ।
ਇਹਨੇ ਆਉਣਾ ਭਾਂਦਾ ਜਾਂਦਾ
ਬਲੀ ਭਾਲਦਾ ਬਾਹਲਾ ਪੁਰਾਣਾ ਸੀ ਨਾ, ਕਹਿੰਦਾ ਹੁਣ ਮੈਂ ਗਿਆ ਤੇ ਮੈਨੂੰ ਥੋੜਾ ਕੁਛ ਦੋ ਖੂਨ ਤਾਂ ਲੈ ਕੇ ਜਾਊਂ।
ਹੁਣ ਦਾ ਨਾ ਹੁਣ ਆਹ ਵੱਢ ਦਿੰਦੇ ਜੀ ਉਰੇ ਡਾਣਾ ਖਿੱਚ ਕੇ ਬਈ ਆਹ।
ਆਹ ਨਹੀਂ ਵੱਢ ਦਿੰਦੇ ਇੱਥੋਂ, ਉਰੋਂ ਨਹੀਂ ਵੱਢਦੇ ਇਹਨੂੰ
ਹਾਂ ਦੂਜੀ ਗੱਲ ਕਰਦਾ ਇਹ ਤਾਂ ਬਾਬੇ ਆਹ ਜਮੀ ਛੱਡ ਲਾਂਗੇ।
ਹੈ ਇੱਥੋਂ।
ਇਹਨੂੰ ਤਾਂ ਵੱਢਾਂਗੇ, ਇਹਨੂੰ ਇੱਥੋਂ ਵਿਚਾਲੋਂ ਕਰਨਾ ਪਊਗਾ ਇੱਕ। ਇਹਨੂੰ ਚੱਲ ਆਪਾਂ ਕੱਲ ਨੂੰ ਕਰ ਲਾਂਗੇ। ਇਹਨੂੰ ਵੱਢ ਲਾ, ਇੱਥੋਂ ਸਿੱਟ ਲਾ
ਹਾਂ ਇੱਥੋਂ ਹਟ ਲਾ ਉੱਚੇ ਇਹਨਾਂ ਨੂੰ।
ਆ ਉੱਥੇ ਇਹਨੂੰ ਬਈ ਆਹ ਫੜੀ ਯਾਰ ਬਈ ਉੱਥੇ ਦੀ ਮਾਂ ਇਹਨੂੰ ਪਤਾ ਹੈ
ਹੂੰ
ਇੱਥੋਂ ਲੱਗ ਗਿਆ
ਓਏ ਐਂ ਕਿਉਂ ਸੁੱਟਦਾ?
ਬਾਕੀ ਜਿਹੜੀਆਂ ਪਲੂਣਾ ਆਉਂਗਾ ਨਾਲ ਦੇ ਨਾਲ ਸੱਟ ਕੇ ਤੇ ਪਰ ਇੱਕ ਜਿਹੜਾ ਲਾਈ ਆਈ ਸੱਚੀ ਯਾਰ।
ਹੋਰ।
ਆਹ ਅਲੱਗ ਲੈ ਜਾਂਗੇ ਆਹ ਮੁੱਕ
ਨਾਲੇ ਬਾਲਣ ਬਣ ਜੂ, ਮਿਸਤਰੀ ਲਾਵਾਂਗੇ ਗਾਹਾਂ।
ਮਿਸਤਰੀ ਤਾਂ ਨਹੀਂ ਬਾਲਣ ਉਹ ਕਰਦਾ, ਉਹ ਤਾਂ ਸੀਮੈਂਟ ਕੱਟ।
ਓਏ ਭੈਣ ਦਾ ਰੋਟੀ ਤਾਂ ਲਾਉਣੀ ਪੈਂਦੀ ਇੰਨਿਆਂ ਦੀ।
ਔਖਾ ਹੋ ਜਾਂਦਾ ਹਨਾ।
ਗੈਸ ਜਾਂ ਨਹੀਂ ਝੱਲਦਾ ਝੁਲਦਾ।
ਸਿਲੰਡਰ ਦਾ ਬਹੁਤ ਮਸਲਾ ਬਣਦਾ।
ਗੈਸ ਤੀਜੇ ਦਿਨ ਭਰਨਾ ਹੋਣਾ ਪਿਆ ਕਰੂ ਤਾਂ।
ਇੱਥੋਂ ਵੱਢਣਾ ਕਿ ਇੱਥੇ ਵੱਢਣਾ ਬਾਬੇ?
ਐ ਨੂੰ ਹੋਰ ਹੋ ਜਾ।
ਬੈਠ ਹੀ ਜਾ ਪੰਦਰਾਂ, ਤੂੰ ਵੀ ਇੱਧਰ ਲੋਟ ਆਉਂਦਾ ਤਾਂ ਪਰੇ।
ਨਹੀਂ ਲੋਟ ਆਉਣਾ ਬੈਠੇ ਤੇ ਬਾਬੇ।
ਆ ਮਗਰਲਾ ਖਿੱਚ ਲੈਣਾ ਖੁੰਡ ਜਾ।
ਆ ਜਾਊਗਾ ਥੱਲੇ ਦਾ। ਐ ਨੂੰ ਹੋਰ ਹੋ ਕਿੱਧਰ।
ਇੱਧਰ ਨੂੰ।
ਇੱਥੋਂ ਵੱਢ।
ਵੱਢ ਦਿੰਦੇ ਬਾਬੇ ਫਿਰ। ਚੱਲੂ।
ਦੌੜੂਗਾ।
ਉਹ ਕਾਲੇ ਡਾਕਟਰ ਹੀ ਹੈਗਾ ਹਾਂ।
ਚੱਲ ਗਏ ਨਰਸਰੀ ਨਾਲ ਤਾਂ ਸਪੈਦੇ ਪੁੱਛ ਕੇ ਅੱਗੇ ਹਨਾ ਉਹ ਸਪੈਦੇ।
ਹੈਂ?
ਨਾਲ ਸਪੈਦੇ ਪੁੱਛ ਕੇ ਨਾਲ ਇੱਕ ਦੋ ਦਰਖਤ ਲਿਆਵਾਂਗੇ ਹੋਰ ਯਾਰ।
ਆਪਾਂ ਉਹਦੇ ਕੋਠੇ ਕੋਲੇ ਵੀ ਲਾਵਾਂਗੇ ਇੱਕ।
ਹੋਰ ਉਹ ਉੱਥੇ ਲਾ ਦਾਂ ਖੁੰਝੇ 'ਚ।
ਇੱਕ ਦੂਰ ਤੇ ਬਕਰੈਨ ਲਾਵਾਂਗੇ ਹਾਂ ਬਈ।
ਇੱਥੇ ਤੂਤ ਵੀ ਸੀਗਾ ਬੰਦਰਾ, ਇੱਥੇ ਸੀਗਾ ਤੂਤ।
ਬਣ ਜਾਂਦੇ ਹਨਾ।
ਇੱਥੇ ਸੀਗਾ ਉਹ ਭੈਣ ਦਾ ਯਾਰ ਸੌਂਖ ਜੀ ਪੈ ਜਾਂਦੀ ਉਹਨਾਂ 'ਚ।
ਹਾਂ।
ਉਹ ਵੀ ਪਹਿਲੇ ਹੀ ਪੱਟਦਾ ਹੋਇਆ ਝੋਨੇ 'ਚ ਡਿੱਗੂ ਯਾਰ ਉਦੋਂ। ਸੌਂਖ ਜੇ ਗਲੇ ਹੀ ਪੈ ਸੀ ਹਾਂ ਹੀ ਹਿਲਦਾ ਸੀ ਜਮੀ ਉਹ।
ਇੱਕ ਮਹਾ ਤੂੰ ਤਾਂ ਹੋਵੇ ਵਧੀਆ ਹਨਾ।
ਤੂਤ ਦੀ ਛਾਂ ਤਾਂ ਬੜੀ ਘੈਂਟ ਹੁੰਦੀ ਆ।
ਹੋਰ ਨਾਲੇ ਟੋਕਰੇ ਟੁਕਰੇ ਬਣ ਜਾਂਦੇ ਆ ਪਸ਼ੂਆਂ ਨੂੰ।
ਹੂੰ।
ਆਏ ਸਾਲ ਮਤਲਬ ਦੋ ਤਿੰਨ ਵੀ ਬਣ ਤਾਂ।
ਹੋਰ ਯਾਰ ਹੁਣ ਵਾਹਵਾ ਸਾਲ ਨਾ ਹੁਣ ਟੋਕਰਾਂ ਕੰਨੋਂ ਝਾਕੀ ਨਾ ਮੰਗਣਾ ਪੈਂਦਾ ਕਿਸੇ ਤੋਂ ਵੀ ਦੇ ਦੇ ਇੱਕ ਅੱਧਾ ਬਣਿਆ ਕੋਈ।
ਹਾਂ ਭਾਈ, ਉਹਦੇ ਵਾਲਾ ਬਾਹਰ ਇੰਦਰਜੀਤ ਵਾਲਾ ਕਿਵੇਂ ਬਾਈਏ ਹੋਏ ਐ ਹਲਾਂ ਨਾ ਵਾਹ ਦੀਏ ਇੱਕ ਦੋ ਰਾਹ ਤਾਂ ਲਾਉਣੀ ਅੱਜ ਆਪਾਂ।
ਹਲਾਣੇ ਬਹੁਤ ਨੇ ਸਾਫ਼ ਪਿਆ ਹੈਪੀ ਤਾਂ ਹਾਂ।
ਭਰਾ ਉਹਦਾ ਉਹੀ ਆ ਰੇਸ ਲਈ ਆ ਹਲ ਜੇ ਪੂਰੇ ਵਧੀਆ ਲੱਗਣ ਚੱਲਣਗੇ।
ਇੱਕ ਵਾਰੀ ਹਲ ਮਾਰ ਕੇ ਧਾਗਾ ਮਾਰ ਕੇ ਤੇ ਉਹਨੂੰ
ਨਾਲੇ ਸਾਫ਼ ਹੀ ਆ ਹੈਪੀ, ਕਰਕੇ ਕੁਰਤੇ ਹੈਗਾ ਬਈ ਇੱਕ।
ਹੈਂ?
ਮੱਚ ਕੇ ਬੜਾ ਘੱਟ ਬਣ ਗਿਆ ਉਹਦਾ।
ਮਚਾਏ ਉਹ?
ਹਾਂ, ਪੂਰਾ ਸਾਫ਼ ਹੈਗਾ।
ਅੱਛਾ।
ਕੁਛ ਨਹੀਂ ਬਾਬੇ ਕਰ ਕਰ ਦੇ।
ਬਾਬਰ ਤੜਕੇ ਮਾਰ ਹੀ ਦੇਵਾਂਗੇ, ਸਵਾਹ ਜੀ ਵਿੱਚ ਹੀ ਰਲ ਜੂ ਨਾਲੇ।
ਮਾਰ ਕੇ ਹਲ ਧਾਗਾ ਮਾਰ ਕੇ ਤੇ ਉਹਨੂੰ ਕਹਦਾ ਗਗਨ ਨੂੰ ਤਾਂ ਰਾਹ ਲਾ ਜਾ।
ਨਾਲੇ ਉੱਧਰ ਲਾਇਆ ਇਕੱਠੇ ਹੀ ਸਾਰੇ ਚ।
ਹੈਂ?
ਦਿਹਾੜੀ ਲਾ ਦੇਗਾ ਇੱਕ ਵਧਗਾ, ਨਾਲੇ ਉਧਰ ਸੂਏ ਤੇ ਲਾਇਆ ਉਹ। ਆਪਣਾ ਨੀ ਕੁੱਚਾ ਚੱਕਦਾ ਯਾਰ ਭੈਣ ਦਾ ਯਾਰ, ਪਰੇ ਚੁਕਾ ਦਿੰਦੇ। ਉਹ ਸ਼ੁਰੂ ਹੋ ਗਿਆ। ਹੂੰ।
ਛੱਡ ਦਿਓ ਭਲਾ ਦੀ ਦਾਰੂ ਪੀਤੀ ਜੇ।
ਘੱਟ ਪੀ ਲਿਆ ਕਰੋ। ਲੈ ਭਾਦਾ ਕਿੱਥੇ ਆ?
ਆਥਣੇ ਦਾ ਭਲਾ ਦੀ ਉਹ ਡਿੱਗ ਪਿਆ ਇਸ ਵੇਲੇ ਤਾਂ ਸਟੈਂਡ ਆਏ ਲਾਉਂਦੇ ਆ ਵੀ ਥੱਲੇ
ਯਾਰ।
ਆਹੋ।
ਟੇਢਾ ਨਾ ਹੋ ਜੇ।
ਦੇਖ ਤੇ ਸੰਗ ਸੁੱਕਦਾ ਉਹ ਖਾ ਲਈਆਂ ਉਹ ਕਰਾ ਰਿਹਾ। ਤਾਂ ਸੱਟ ਓਏ, ਸੱਟ ਸੱਟ ਉੱਥੇ।
ਮੈਂ ਨਹੀਂ ਆਂਦਾ, ਉਹ ਮੈਂ ਨਹੀਂ ਆਂਦਾ ਉਹਦੇ। ਐਂ ਚਲੋ ਹੁਣ ਨਾਲ ਬਹਿੰਦਾ।
ਕਾਹਦਾ?
ਆ ਫੜਾ ਦੇ ਯਾਰ ਦਾ ਮੈਨੂੰ।
ਮੈਂ ਤਾਂ ਜਾਣਾ ਯਾਰ, ਮੈਂ
ਚੰਗਾ ਫਿਰ ਨਾ ਜਾ, ਖੜ ਜਾ।
ਲੈ ਲੈ।
ਭੈਣਾ, ਮੈਂ ਜਾਣਾ ਬਾਈ।
ਤੂੰ ਮੇਰੀ ਗੱਲ ਸੁਣ ਓਏ।
ਉਹ ਬੰਬਿਆ ਅੱਜ ਆਪਣਾ ਹੋਈ ਪਈ ਆ ਪਿੰਡ ਦੀ ਬਾਰੀ।
ਹਾਂ।
ਆ ਕੀ?
ਉਹ ਆਏ ਝਿੜੀ ਕੋਲੇ ਕਹਿੰਦੇ ਆ।
ਦੇਖੀ ਚੱਕੜ ਪੈਂਦਾ ਤੁਹਾਡੇ ਉੱਤੇ।
ਓਏ ਉਹ ਸੋਡੇ ਵਾਲੀ ਲਾਲ ਸਿੰਘ ਵਾਸਤੇ ਸੋਡੇ ਵਾਲੀ।
ਭਾਂ ਦੇ ਬਾਹਰ।
ਸੋਡੇ ਵਾਲਾ ਉਹਦੀ ਕੱਢਣਗੇ, ਉਹਦਾ ਬਣਾਉਣਗੇ ਜੇਬੀ ਰੋਡ ਅੱਜ ਮੈਂ ਚੋਦਾ ਆਦਾ ਬਸ ਜੀਬੀ ਰੋਡ ਬਾਹਰ ਲੈ ਕੇ ਲੂਕੇ ਪੈ ਜਾਓ।
ਜੀ ਵੀ।
ਕਾਲਿਆ ਚੌੜ ਨਹੀਂ ਜਾ ਐ ਕਰ, ਉੱਥੇ ਪੈ ਜੀ ਤੂੰ ਤਾਂ ਜਾ ਕੇ, ਤੇਰੀ ਸੌ ਅੱਡੇ ਵਾਲੇ ਉਧਰਲੇ ਪਾਸੇ ਕਿਤੇ।
ਬਰਮੇ ਸਿੱਧੇ ਹੁੰਦੇ ਆ।
ਹਾਂ, ਰਾਜੇ ਦੇ ਪੈ ਜਾਓ ਜਾ ਕੇ ਕੰਜਰ ਦੇ ਉੱਥੇ ਤੁਹਾਡਾ
ਕਿਹੜਾ ਕਹਿੰਦਾ ਮੈਂ ਜੇਸੀਬੀ ਟੋਹਾ ਪੱਟ ਕੇ ਪਾਉਂਗਾ?
ਕਾਲਾ ਕਹਿੰਦਾ ਮੈਂ ਜੇਸੀਬੀ ਨਾਲ ਟੋਆ ਪਟਾ ਕੇ ਮੈਂ ਉਹ ਤਾਂ ਮੈਂ ਕਹਿੰਦਾ ਕਿ ਉੱਥੇ ਨਾਲੇ 'ਚ ਸੁਰੰਗ ਜੀ ਪੱਟਦੇ ਆ, ਪਰ ਮੈਂ ਕਿਹਾ ਜੇ ਉੱਥੇ ਤੁਹਾਡੀ ਪਰੜੀ ਤੇ ਮਾਰਾ ਲਿਆ ਕੇ ਪਾਈ ਚੁੱਤ
ਕਾਲਾ ਕਹਿੰਦਾ ਸੀ। ਉਹ ਹੁਣ ਸਿੱਧੀ ਡਿੱਗੂ ਵਿੱਚ ਆ ਕੇ।
ਉਹ ਭਾਂ ਚੋ ਸੁੱਟਦੇ ਕੀ ਆ ਯਾਰ ਉਹ?
ਆ ਨਿੰਮ ਦੇ ਪੋਰੇ ਨਾਲ ਵੱਡਾ ਜਗਾੜ
ਹੋਰ ਹੀ ਹੈ ਨਾ ਬਰਮੇ ਯਾਰ ਕਾ ਬਿੰਦਰਾ।
ਇਹਦੇ ਏਡਾ ਹੁੰਦਾ ਯਾਰ, ਆਹ ਨੀ ਪਿਆ, ਆਹ ਪੇੜਾ ਆਹ ਐ ਆ, ਉਹ ਉੱਤੇ ਤੱਕ ਹੁੰਦਾ, ਐਡਾ ਹੀ ਹੁੰਦਾ, ਮੋਟਾ ਹੁੰਦਾ ਪਰ ਇਹਦੇ ਨਾਲੋਂ ਮੂਰੇ ਬਰਮਾ ਲੱਗਿਆ ਹੁੰਦਾ।
ਉਹਦਾ ਬਾਹਲਾ ਉਹ ਹੋਊਗਾ ਦੇਖੇ ਹੀ ਨਹੀਂ
ਹਾਂ, ਭਾਂਦਰ ਉਹਦਾ ਮਾਰ ਵੀ ਸਕਦਾ ਨਾ ਉਹ।
ਫਟੇ ਨਾ ਫਟੇ ਉਹ ਡਿੱਗ ਪਿਆ ਮਾਰ ਦੂ ਤਾਂ।
ਨਾ ਹੋਰ ਉਹ ਨਾ ਨਾ ਉਹ ਤਾਂ ਐਂ ਕਹਿੰਦਾ ਵੀ ਤੂੰ ਦਲੇਰੀ ਫੜ ਸਰੀਰ ਨੂੰ, ਐਂ ਕਹਿੰਦਾ।
ਹੱਥ ਨੇ ਡੱਕੇ ਉਹਨਾਂ ਭੈਣ ਦੀ ਲਾਲੇ ਮਰ ਜਾਂਗੇ ਤਾਂ।
ਹੱਥ ਨਾਲ ਡੱਕੀ।
ਗੱਲ ਤਾਂ ਸੁਣ ਉਰੇ ਆ।
ਉਹ ਮੈਂ ਤਾਂ।
ਥੱਲੇ ਬੈਠ ਹੈਪੀ, ਮਾੜਾ ਬੈਲੈਂਸ ਤਾਂ ਬਰਾਬਰ ਕਰੋ ਆਪਦਾ।
ਅਸ ਕੱਲਾ ਲੱਕੜ ਜੀ ਰੰਗ ਸੀ ਉਹਦਾ ਨਾਲ ਜੁੜੀ ਆ ਉਹ। ਆ ਵੀ ਹੱਲੂਗੀ ਬਾਬੇ
ਉਧਰ ਬੈਠ ਜਾ ਕੇ।
ਹਨਾ।
ਜ਼ੋਰ ਸੇ।
ਗਰਮੀ ਹੋ ਗਈ ਯਾਰ ਅੱਜ ਹਨਾ।
ਮੈਂ ਕਹਿੰਦਾ ਬਾਬੇ ਰਾਤ ਨੂੰ ਮੀਂਹ ਮੂੰਹ ਆਊਗਾ ਯਾਰ ਹਨਾ ਯਾਰ, ਭਾਵੇਂ ਇਹਦਾ ਹੋਰ ਹੋ ਜਾਂਦਾ।
ਉਹ ਜਿਵੇਂ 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 ਹੈ ਆਊਗਾ ਫਿਰ ਕੱਲ ਫਸਲ ਨੂੰ ਪਾਣੀ ਲਾਉਣ ਦੀ ਲੋੜ ਨਹੀਂ ਮਗਾਉਣਾ, ਨਾਲੇ ਮੱਕੀ ਬਲਾਉਣ
ਮੀਂਹ ਆਊਗਾ, ਮੀਂਹ ਆਊਗਾ ਰਾਤ ਨੂੰ। ਹੂੰ
ਮੀਂਹ ਨਾਲ ਭਾਂਦਾ ਕੁੱਟਿਆ ਜਾਊ ਕਦੋਂ ਕੁਛ ਨਾ।
ਲੱਗਾ ਹੈ।
ਹਾਂ ਲਾ ਮੀਂਹ ਨਾਲ ਮਾਂ ਕੁੱਟਿਆ ਜਾਊ ਕੁਛ ਨਹੀਂ ਹੁੰਦਾ।
ਹਾਂ ਇੱਥੇ ਬੈਠ।
ਫਿਰ ਉਹਨਾਂ ਨਾਲ ਹੋ ਗਿਆ ਸਮਝੌਤਾ ਹੈਪੀ ਹੁਣ?
ਹਾਂ ਉਹ ਹੋ ਗਿਆ ਸੀਜ਼ ਫਾਇਰ ਦਾ
ਹੈਂ,
ਛੱਡ ਦੇ ਲਾਈਟਾਂ ਫਿਰ।
ਨਵੀਂ ਅਪਡੇਟ ਦੇ ਦੇ ਲੋਕਾਂ ਨੂੰ।
ਛੱਡ ਦੇ ਲੈਟਾਂ ਕਹਿੰਦਾ।
ਹੋਰ ਬੱਤੀ ਚੱਕ ਲਾਂਗੇ ਸਿੱਧੇ।
ਉਹ ਹੋ ਗਿਆ ਬਈ ਸੀਜ਼ ਫਾਇਰ ਵਾਲਾ ਜਿਹੜਾ ਹੁੰਦਾ ਨਾ ਸਮਝੌਤੇ ਹੁੰਦੇ ਆਗੇ, ਉਹ ਹੋ ਚੁੱਕਿਆ।
ਹਾਂ ਹੋ ਗਿਆ।
ਹਾਂ ਹੁਣ ਆਪਦਾ ਕੋਈ ਮਰਜ਼ੀ ਚਲਾਈ ਚੱਲੋ, ਰਾਤ ਨੂੰ ਕੋਈ ਮਰਜ਼ੀ ਕਰੋ।
ਚੱਲ ਯਾਰ ਸੌਖੀ ਚਾਹੀਦੀ ਹੈ ਯਾਰ, ਐਵੇਂ ਡਰ ਡਰ ਉੱਠਦੇ ਸੀ।
ਉਹੀ ਗੱਲ ਸੀ, ਵੋਟਾਂ ਤੋਂ ਹੀ ਸੀ ਤਾਂ ਇਹ ਨਿਬੜ ਗਿਆ ਹੈ।
ਹਾਂ
ਉਹ ਅੰਨੇ ਨੂੰ ਦਿਸੀ ਜਾਂਦਾ ਸੀ, ਤਾਂ ਹੀ ਤਾਂ ਖੇਤਾਂ 'ਚ ਆਪ ਹੀ ਸਿੱਟੀ ਗਏ ਇਹ ਬੰਦਾ ਯਾਰ ਹੈ।
ਮੈਂ ਤਾਂ ਆਪ ਤੈਨੂੰ ਪਹਿਲਾਂ ਕਿਹਾ ਸੀ।
ਆਪਾਂ ਨੇ ਕਿਹਾ ਨੀ ਕੱਲ ਪਰਸੋਂ ਗੱਲ ਵੀ ਕਰੀ, ਪਰਸੋਂ ਦੀ ਗੱਲ ਕਰੀ ਜਾਂਦਾ
ਉਹ ਲੋਕਾਂ ਨੂੰ ਡਰਾ ਉਹ ਵੀ ਉਹ ਨਾ ਲੋਕ ਹਟਦੇ ਨਹੀਂ ਸੀ, ਬੱਲਮ ਵੀ ਬੰਦ ਕਰਦੇ ਸੀ ਲੋਕ।
ਹੈ। ਆਹ ਗੱਲ ਹੈ ਨਾ ਹੋਵੇ ਲਾਈਟਾਂ ਦਾ ਬਿਜਲੀ ਬਚਾਉਣ ਲੱਗ ਜਾਣਗੇ।
ਇਹ ਪੁਰਾਣਾ ਪੁਰਾਣਾ ਸੜਤਾ ਕੋਈ
ਜਿਹੜੇ ਵਾਧੂ ਪੈਸੇ ਸੁੱਟ ਤੇ ਯਾਰ ਇਹਨਾਂ ਨੇ।
ਫੜ।
ਉਹ ਆ ਗਿਆ ਉਧਰੋਂ ਚੋਬਰ ਟਰੈਕਟਰ ਲੈ ਕੇ ਆਪਣਾ।
ਲਿਆਂਦਾ ਪੱਲਾ
ਹੂੰ
ਖੜੀ ਕੀ ਕਹਿੰਦਾ
ਹਾਂ,
ਕੀ ਕਹਿੰਦਾ ਯਾਰ?
ਪਤਾ ਨਹੀਂ ਕੀ ਕਹਿੰਦਾ।
ਆ ਕੀ ਆ?
ਚੱਲ ਆਪਣਾ ਕੰਮ ਜਾਰੀ ਰੱਖੋ ਯਾਰ।
ਹੋਰ ਯਾਰ।
ਉਹਦਾ ਬਿੱਲ ਹੈ। ਚੱਲ ਬੰਦਰਾ ਇੱਧਰ ਨੂੰ।
ਆ ਜਾ।
ਤੂੜੀਆਂ ਦਾ ਕੰਮ ਵੀ ਵਧਾਤਾ ਐਤਕੀ ਰੱਬ ਨੇ ਯਾਰ।
ਹੋਰ ਬਾਈ,
ਹੈਂ?
ਕੰਮ ਐ ਵੈਸੇ ਐਤਕੀ ਸਾਰ
ਹੁਣ ਉਹ ਕੰਮ ਸਾਫ ਹੁੰਦਾ ਬਾਹਾਂ ਬੁਨਾ ਦਾ ਹਨਾ ਬਾਈ।
ਹੋਰ ਹੁਣ ਉਹ ਇੱਧਰੋਂ ਟੈਨਸ਼ਨ ਫਰੀ ਹੋ ਗਏ।
ਹਾਂ ਉਹਦਾ ਜਿਹੜਾ ਰਹਿ ਗਿਆ ਬਾਹਣ ਅੱਗ ਹੀ ਲਾ ਦਾਂਗੇ, ਬਸ ਖਤਮ ਗੱਲ। ਨਾ ਤਾਂ ਕੋਈ ਬਣਾਉਣ ਵਾਲੀ ਤੂੜੀ ਨੂੰ ਪੁੱਛਦਾ ਤੇ ਨਾ ਕੋਈ ਬਣਾਈ ਹੋਈ, ਹਾਂ ਨਾ ਕੋਈ ਬਣਾਈ ਹੋਈ ਤੂੜੀ ਨੂੰ ਪੁੱਛਦਾ,
ਨਾ ਚੱਕਣ ਵਾਲੀ ਪੁੱਛਦਾ ਤੇ ਨਾ ਵੀ ਉਹ ਕਰਦਾ। ਉਹ ਲੋਕਾਂ ਦੇ ਉਵੇਂ ਹੀ ਪਈ ਐ, ਵਾਟਾਂ ਭਰੀਆਂ ਪਈਆਂ ਹੈ।
ਨਾ ਤਾਂ ਢੱਕਣ ਨੂੰ ਜੀ ਕਰਦਾ, ਨਾ ਢੱਕਣ ਨੂੰ ਜੀ ਕਰਦਾ।
ਹੋਰ
ਆ ਲੂਡਰੇ ਨਾਲ ਇੱਕ ਨੂੰ ਮੋੜ ਦੇ ਆਪਾਂ ਬਾਈ ਹਨਾ, ਕਰਦੇ ਹੈਗੇ ਹਨਾ।
ਆਪਾਂ ਤਾਂ ਚੁਕਾਈ ਦੇਵਾਂਗੇ ਯਾਰ ਜਿੱਦੇ ਕੋਈ ਹਿਸਾਬ 'ਚ ਆ ਗਈ ਗੱਲ।
ਉਹ ਮੈਂ ਆਖਣਾ ਚਕਾ ਯਾਰ, ਕੀ ਰੇਟ ਚੱਲ ਪਿਆ ਬੜੇ ਨਵੇਂ ਨਹੀਂ ਆਉਂਦੇ 4 ਰੁਪਏ।
ਹੂੰ ਹੂੰ
ਜਿਹੜਾ 25-30 ਹਜ਼ਾਰ ਦਾ ਵਿਕੂ, 25 ਦਾ ਵਿਕੂ। ਮਾੜਾ ਜਿਹਾ ਉਹ ਕਰੀ ਓਏ,
ਹੂੰ।
ਬਾਬੇ ਡਾਉਣਾ ਡਾਉਣਾ
ਮਿਲ ਗਿਆ। ਲੈ ਫਿਰ ਚਲੋ ਫਿਰ ਕੱਲ ਨੂੰ ਲਾਵਾਂਗੇ ਹੱਥ।
ਇੱਥੋਂ ਲਾ ਜਾਂਗੇ ਬਾਬੇ, ਆਹ ਭਾਵੇਂ ਨਾਲ ਹੀ ਰੱਖ ਲਗੇ ਬਾਬੇ ਇਸ ਨੂੰ ਤਾਂ ਹਨਾ। ਇੱਥੋਂ ਵੜ ਦਾਂਗੇ, ਇੱਥੋਂ ਵੜ ਦਾਂਗੇ, ਇੱਕ ਇਹਨੂੰ ਵੜ ਦਾਂਗੇ।
ਉਹਦਾ ਕੋਈ ਆਲ ਨੂਲ ਨਾ ਵੀ ਹੈ ਨਹੀਂ, ਮੈਂ ਦੇਖਿਆ ਸੀ ਉੱਦੇ ਆ ਕੇ ਉਹ ਆਲ ਨੂਲ ਨਾ ਮੈਂ ਕਿਹਾ।
ਕਿਵੇਂ ਆਹ ਉਹਨਾਂ ਦਾ ਬਾਬੇ ਉੱਡ ਗਿਆ ਉਹ, ਇੰਨੇ ਤੂਫਾਨ ਚ ਕਿੱਥੇ ਰਹਿੰਦਾ ਯਾਰ ਬਾਬੇ, ਐਡਾ ਨੰਮ ਨਹੀਂ ਰਿਹਾ ਨਹੀਂ।
ਜੇ ਹੋਣਾ ਵੀ ਸੀਗਾ ਤਾਂ ਕੋਈ ਜੇ ਕੋਈ ਆਂਡਾ ਉਂਡਾ ਹੁੰਦਾ ਉਹ ਫੁੱਟ ਜਾਂਦਾ।
ਉਹ ਫੁੱਟ ਜਾਂਦਾ, ਨੁਕਸਾਨ ਤਾਂ ਹੋ ਹੀ ਗਿਆ।
ਐਡੇ ਤੂਫਾਨ ਚ ਹਨਾ ਬਾਬੇ ਘਰੀਸੇ
ਉਹ ਤਕੜਾ ਬੜਾ ਸੀ ਨਾ ਉਹ
ਬਾਬੇ, ਉਹ ਨਹੀਂ ਹੈਗੀ ਚੀਜ਼ਾਂ ਹਨਾ, ਭਰਮਾ ਭਰਮਾਗਾ ਨਹੀਂ ਤੇ
ਥੋਥਾ ਆਇਆ ਪਿਆ ਸੀ, ਦੇਖੀ ਆ, ਦੇਖੀ ਜਿਵੇਂ ਜੜਾਂ ਦੇਖ ਲੈ
ਉਹ ਬਾਬੇ ਇੱਥੇ
ਪਾਣੀ ਨਾਲ ਗਲ ਗਈਆਂ।
ਆ ਦੇਖ, ਹਾਂ ਉਹੀ ਪੁਰੀ ਜਾਂਦਾ ਆ ਲੈ, ਥੱਲੇ ਹੈ ਹੀ ਨਹੀਂ ਸੀ ਅਸਲ,
ਤਾਂ ਇਹ ਪਤਾ ਕੀ ਚੱਕਰ ਆ ਬਾਈ, ਰੇਹ ਵਾਲੇ ਪਾਣੀ ਨਾਲ ਖਰਾਬ ਹੋਇਆ ਹੈਪੀ ਇਹ। ਆਹ ਚੀਜ਼
ਇੱਕ ਯਾਰ ਥੱਲੇ
ਤਾਂ ਹੀ ਡਿੱਗ ਪਿਆ।
ਆਹ ਚੀਜ਼
ਜਮੇ ਹੀ ਹੈ ਨਹੀਂ ਸੀਗਾ ਯਾਰ,
ਹੋਰ ਪਤਾ ਨਹੀਂ ਕਿਵੇਂ ਕੁਛ ਸੀ ਵਿਚਾਰਾ ਯਾਰ।
ਉਹ ਹੀ ਖੜਾ ਸੀ ਨਾ ਵਿਚਾਰਾ ਹਨਾ।
ਹੋਰ
ਤਣੇ ਤੁਣੇ ਦਾ ਲੱਗਦਾ ਮੈਨੂੰ ਤਾਂ ਇਹ। ਕਿ ਲਾਇਆ ਸੀ ਓਏ?
ਇਹਦਾ ਆਪਣੇ ਤੋਂ ਪਹਿਲਾਂ ਪੂਲਾਂ ਦਾ ਯਾਰ, ਬਾਵਾ ਪੁਰਾਣਾ ਹੈ ਤਾਂ, ਬਾਪੂ ਵੇਲੇ ਦਾ ਹੋਊ ਯਾਰ, ਪਾਪੇ ਵੇਲੇ ਦਾ, ਛੋਟੇ ਉਹ ਕਰਦੇ ਸੀ
ਪਹਿਲਾਂ ਬੁੱਲਾਂ ਦੀ ਹੈ ਹਿਸਾਬ ਤੋਂ ਬਾਹਰ ਹੀ
ਆ ਮਿੱਟੀ ਇਹ ਚੋਂ ਵੀ ਚੱਕੀ ਸੀ।
ਨਾ।
ਉਹ ਹੋਊਗਾ ਤੇ ਦਾਦੇ ਵੇਲੇ ਦੀ।
ਮਿੱਟੀ ਦਾ ਦੇਖਾਂਗੇ ਯਾਰ, ਜੇ ਲੋਟ ਲੱਗਾ ਚਕਾ ਕੇ। ਆਹ ਜਿਹੜਾ 2 ਫੁੱਟ ਦਾ ਉੱਚਾ।
ਆਹ ਗੁੰਜਾ ਇੱਕ ਮਿੱਕੀ ਹੋ ਜੂ ਬਾਬੇ ਉਹ ਆਹ ਚੱਕਾ ਇਹ ਹਨਾ। ਅੱਛਾ
ਰੋੜ ਨਿਕਲਦਾ ਭੈਣ ਚੋਦ।
ਇਹਦਾ ਰੋਡ ਆ, ਉੱਥੇ ਵੀ ਰੋਡ ਸੀ, ਉਹ ਚੱਕਿਆ ਬਾਹਰ ਸੈੱਟ ਹੋ ਗਿਆ।
ਉਹ ਯਾਰ ਨਾਲੇ ਦੇ ਪਾਣੀ ਨਾਲ ਤਾਂ ਪੁਰਾਣੇ ਵਾਲੇ ਚ ਬਾਹਲੇ ਰੋਡ ਹੁੰਦੇ ਸੀ ਕਿਆ ਜੀ।
ਗਲ ਗਿਆ ਉਹ।
ਉੱਥੇ ਪੈ ਜਾਂਦਾ ਰੋਡ, ਥੱਲੇ ਵਗ ਜਾਂਦਾ।
ਮੈਂ ਕਿਹਾ ਭਾਣ ਚੋਦ ਕੀ ਲੜੀ ਜਾਂਦਾ।
ਹੋਰੋਂ ਕਰੇ ਇਹਦਾ ਆਪਰੇਸ਼ਨ ਕਰ ਲੈ।
ਇਹ ਜੋ ਕਾਲੀ ਜਿਹੀ ਆ, ਕਾਲੀ ਨੇ ਚਕਾ ਦੇ ਵਿੱਚ ਉਹਦਾ ਵਿੱਚ ਛੱਡ ਦੇ, ਐ ਵੀ ਲੋਟ ਆ ਜੂ ਹਨਾ।
ਹਾਂ ਤਾਂ ਹੀ ਹੈ ਨਾ, ਇਹਦਾ ਆਪਰੇਸ਼ਨ ਹੋ ਗਿਆ।
ਚੱਲ ਦੇਖਾਂਗੇ।
ਲੈ ਬਾਈ ਚੱਕਾਂ ਫਰਾਰ
ਆ ਰਿਹਾ ਚੱਕ ਲੈ ਜੇ ਆ ਰਿਹਾ।
ਔਰ ਤੂੰ ਤਾਂ ਲਵਾਉਣ ਵਾਲੇ ਸੀਗਾ, ਇਹਨਾਂ ਨਾਲ ਮੱਥਾ ਲਾਵਾਂਗੇ ਮੋਟਿਆਂ ਨੂੰ ਫੇਰ ਹੀ ਰਾਹ ਦਊ Happy ਹਨਾ। ਲਵਾਏ ਤੂੰ ਉਹ ਕੰਮ ਤਾਂ ਬਾਬੇ ਦਾ ਬੜਾ ਵੱਡਾ ਕੰਮ ਆ ਲਾਉਣ ਵਾਲਾ।
ਨਿਗਾਹ ਰਾਹ ਤਾਂ ਪਹੁੰਚਦਾ ਕਰਕੇ, ਬਾਕੀ ਦੇਖਾਂ ਕੱਲ ਨੂੰ ਕੀ ਬਣਦਾ। ਇੱਥੋਂ ਲਵਾ ਲਾਂ ਕਿਸ ਤੋਂ।
ਉਹਨਾਂ ਕੋਲ ਟਕੋਰਾ ਜਿਹਾ ਹੁੰਦਾ ਬਾਬੇ ਯਾਰ, ਇੱਕ ਵਾਰੀ ਉਧਰ ਦੀ ਲੰਘਾਉਂਦੇ, ਇੱਕ ਵਾਰੀ ਉਧਰ ਦੀ, ਤੇ ਪਲਾਸ ਦੇ ਨਾਲ ਮਾੜੇ ਬੈਂਡ ਜੇ ਉਹਦੇ ਨਾਲ ਸੱਚ ਉਹ ਰੇਤ ਆ ਡਾੜਾ ਹੀ ਕਰ ਦਿੰਦੇ ਆ ਉਹ ਪੁੱਠੇ ਸਿੱਧੇ ਜੇ ਦੰਦੇ ਜੇ।
ਹੋਰ।
ਇੰਨੇ ਦਾ ਆਪਣਾ ਨਿੰਮ ਚੱਕਦਾ, ਉਹ ਚੱਕ ਤਾਂ ਆਪਾਂ ਵੀ ਲੈ ਜਾਂਗੇ, ਮੱਥਾ ਵੱਧ ਮਾਰਨਾ ਪਊਗਾ ਇਹਨਾਂ ਨੂੰ, ਮੋਟਿਆਂ ਨੂੰ ਨੀ ਵੱਢਣਾ Happy.
Happy ਇਹ ਮੈਨੂੰ ਆਏ ਸਿਸਟਮ ਲੱਗਦਾ ਯਾਰ।
ਕੀ ਹੋਇਆ? ਉਹ ਇਹਨੇ ਪਹਿਲਾਂ ਤਾਂ ਉਹ ਤਾਂ ਵਾਲਾ ਕੋਠੇ ਕੋਲ ਉੱਚਾ ਸੀਗਾ, ਉਹ ਸਿੱਟੀ ਪਹਿਲਾਂ ਤਾਂ ਇਹਨੇ ਥੱਲੇ ਲਿਆ ਕੇ ਯਾਰ।
ਮੈਨੂੰ ਇਹ ਆਏ ਸਿਸਟਮ ਲੱਗਦਾ Happy ਇਹਦਾ। ਤੇ ਉਹਨੂੰ ਉੱਥੋਂ ਉਡਾਉਣਾ।
ਉਹ ਵੱਢਾਂਗੇ ਨਾਲ Happy.
ਹਾਂ, ਉਹਦਾ ਫਿਰ ਵੱਢਣਾ ਹੀ ਪੈਣਾ।
ਹੈ
ਆ ਵੱਢਣੇ ਪੈਣਗੇ ਦੋਨੇ ਚੱਕ ਕੇ।
ਆ ਇਹਨਾਂ ਇੱਕ ਅੱਧਾ ਵੱਢ ਲਾਂਗੇ, ਦੋਹੇ ਉਡਾ ਦਾਂਗੇ ਇੱਥੋਂ ਜੋ ਸੌਖੇ ਟਿਕ ਜਾਣਗੇ।
ਫਿਰ ਵੱਢਿਆਂ ਦਾ ਵੀ ਲੋਟ ਆਊਗਾ, ਉਹ ਨਹੀਂ ਲੋਟ ਆਉਣਾ, ਐਡਾ ਤਾਂ ਟਰਾਲੀ 'ਚ ਹੀ ਨਹੀਂ ਟਿਕਣਾ।
ਵੱਢਾਂ ਨਹੀਂ, ਟਰਾਲੀ 'ਚ ਨਹੀਂ ਆਉਣਾ ਬਈ। ਹਾਂ, ਇਹਨੂੰ ਕਿਹੜੇ ਲੋਟ ਧਰਾਂਗੇ ਯਾਰ ਬਈ?
ਮਸ਼ੀਨ ਲਿਆਵਾਂਗੇ ਉਹਦੀ ਬਾਗ।
ਮਸ਼ੀਨ ਲਾਵਾਂ ਘੜੀਸ ਕੇ ਕਿ ਜਾਣਾ ਨਹੀਂ
ਘੜੀਸ ਕੇ ਤਾਂ ਬਾਗ ਤਾਂ ਜਾਊਗਾ, ਐਵੇਂ ਇੱਟਾਂ ਪੱਟਦੇ ਨਵੀਂ ਗਲੀ ਦੀਆਂ।
ਜ਼ੋਰ।
ਤਾਂ ਵੀ ਵੱਢ ਦਿਆਂਗੇ ਨਾਲੇ ਹਨਾ।